ਸਵਾਰੀਆਂ ਨਾਲ ਖਚਾ-ਖਚ ਭਰੀ ਹੋਈ ਬੱਸ ਦੇ ਅੰਦਰ ਇੱਕ ਨੌਜਵਾਨ ਲੜਕਾ ਇੱਕ ਗਰਭਵਤੀ ਮਹਿਲਾ ਨੂੰ ਸੀਟ ਛੱਡਦਾ ਹੈ। ਉਸ ਸੀਟ ਛੱਡਣ ਦੀ ਨੇਕੀ ਦੇ ਬਦਲੇ ਉਸ ਮੁੰਡੇ ਨੂੰ ਜੋ ਇਨਾਮ ਮਿਲਦਾ ਹੈ, ਉਹਨੇ ਕਦੇ ਜ਼ਿੰਦਗੀ ਵਿੱਚ ਵੀ ਸੋਚਿਆ ਨਹੀਂ ਸੀ। ਕੌਣ ਸੀ ਉਹ ਨੌਜਵਾਨ ਲੜਕਾ ਜਿਸ ਨੇ ਗਰਭਵਤੀ ਔਰਤ ਨੂੰ ਸੀਟ ਛੱਡੀ ਤੇ ਉਸ ਔਰਤ ਨੇ ਅਜਿਹਾ ਕੀ ਕੀਤਾ ਕਿ ਉਸ ਮੁੰਡੇ ਦੀ ਜ਼ਿੰਦਗੀ ਬਦਲ ਗਈ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮਨੋਜ ਉੱਤਰ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਆਪਣੇ ਮਾਤਾ-ਪਿਤਾ ਦੇ ਨਾਲ ਰਹਿੰਦਾ ਹੈ। ਮਨੋਜ ਦਸਵੀਂ ਕਲਾਸ ਵਿੱਚ ਪੜ੍ਹਦਾ ਹੈ। ਉਹ ਆਪਣੇ ਪਾਪਾ ਨੂੰ ਕਹਿੰਦਾ ਹੈ ਕਿ ਮੈਂ ਬਾਰ੍ਹਵੀਂ ਤੋਂ ਬਾਅਦ ਬੀਕਾਮ ਕਰਨਾ ਚਾਹੁੰਦਾ ਹਾਂ। ਉਸਦੇ ਪਾਪਾ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ, ਪਰ ਮਿਹਨਤੀ ਬਹੁਤ ਜ਼ਿਆਦਾ ਸਨ। ਉਹ ਇੱਕ ਛੋਟੀ ਜਿਹੀ ਫੈਕਟਰੀ ਵਿੱਚ ਕੰਮ ਕਰਦੇ ਸੀ। ਉਹ ਉਸ ਨੂੰ ਕਹਿੰਦੇ ਹਨ ਕਿ ਦੇਖ ਪੁੱਤ, ਮੈਨੂੰ ਜ਼ਿਆਦਾ ਪੜ੍ਹਾਈ ਲਿਖਾਈ ਦਾ ਤਾਂ ਪਤਾ ਨਹੀਂ, ਪਰ ਮੈਂ ਚਾਹੁੰਦਾ ਹੈ ਕਿ ਤੂੰ ਪੜ੍ਹੇ ਲਿਖੇ ਤੇ ਪੜ੍ਹ ਲਿਖ ਕੇ ਇੱਕ ਵਧੀਆ ਨੌਕਰੀ ਤੇ ਲੱਗ ਜਾਈਂ। ਮਨੋਜ ਕਹਿੰਦਾ ਹੈ ਕਿ ਹਾਂ ਪਾਪਾ, ਤੁਸੀਂ ਸਾਰੀ ਉਮਰ ਇੱਕ ਛੋਟੀ ਜਿਹੀ ਫੈਕਟਰੀ ਦੇ ਵਿੱਚ ਕੰਮ ਕੀਤਾ ਹੈ। ਮੈਂ ਚਾਹੁੰਦਾ ਕਿ ਮੈਂ ਵਧੀਆ ਨੌਕਰੀ ਕਰਾਂ ਤੇ ਚੰਗੇ ਪੈਸੇ ਕਮਾਵਾਂ, ਤਾਂ ਜੋ ਅੱਗੇ ਜਾ ਕੇ ਤੁਹਾਡਾ ਬੁਢਾਪਾ ਵੀ ਸੌਖਾ ਰਹੇ। ਉਸਦੇ ਪਾਪਾ ਕਹਿੰਦੇ ਹੈ ਕਿ ਪੁੱਤ, ਤੂੰ ਫੀਸ ਦੀ ਕੋਈ ਪਰਵਾਹ ਨਾ ਕਰੀਂ, ਬਸ ਮਨ ਲਾ ਕੇ ਪੜ੍ਹਾਈ ਕਰ। ਪਿਓ ਪੁੱਤ ਦੀ ਆਪਸ ਦੇ ਵਿੱਚ ਬਹੁਤ ਸੋਹਣੀ ਬਣਦੀ ਹੁੰਦੀ ਹੈ। ਮਨੋਜ ਦਿਲ ਲਾ ਕੇ ਪੜ੍ਹਾਈ ਕਰਦਾ ਹੈ ਅਤੇ ਬਾਰ੍ਹਵੀਂ ਵਿੱਚੋਂ ਉਸਦੇ ਵਧੀਆ ਨੰਬਰ ਆਉਂਦੇ ਹਨ। ਉਸ ਤੋਂ ਬਾਅਦ ਉਹ ਸ਼ਹਿਰ ਵਿੱਚ ਬੀਕਾਮ ਦੇ ਲਈ ਦਾਖਲਾ ਲੈਂਦਾ ਹੈ। ਉਸਨੇ ਦਿਨ ਰਾਤ ਇੱਕ ਕਰ ਦਿੱਤਾ ਸੀ। ਬੀਕਾਮ ਵਿੱਚੋਂ ਵੀ ਉਹ ਵਧੀਆ ਨੰਬਰ ਲੈ ਕੇ ਪਾਸ ਹੁੰਦਾ ਹੈ। ਬੀਕਾਮ ਤੋਂ ਬਾਅਦ ਉਹ ਐਮਕਾਮ ਵੀ ਕਰ ਲੈਂਦਾ ਹੈ। ਹੁਣ ਤੱਕ ਉਸਦੀ ਪੜ੍ਹਾਈ ਤੇ ਕਾਫੀ ਜ਼ਿਆਦਾ ਖਰਚਾ ਹੋ ਚੁੱਕਿਆ ਸੀ। ਉੱਤਰ ਪ੍ਰਦੇਸ਼ ਦੇ ਹੀ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਉਸਨੇ ਐਮਕਾਮ ਕੀਤੀ ਸੀ। ਉਸ ਤੋਂ ਬਾਅਦ ਉਹ ਨੌਕਰੀ ਦੇ ਲਈ ਅਪਲਾਈ ਕਰਨ ਲੱਗਦਾ ਹੈ। ਉਹ ਦਿਨ ਰਾਤ ਇੱਕ ਕਰਦਾ ਹੈ। ਉਹ ਅਖਬਾਰ ਤੇ ਜਿਹੜੀ ਵੀ ਕੋਈ ਐਡਵਰਟਾਈਜ਼ਮੈਂਟ ਆਉਂਦੀ ਹੈ, ਉਸ ਨੂੰ ਵੇਖਦਾ ਹੈ, ਕਟਿੰਗ ਕਰ ਲੈਂਦਾ ਹੈ ਅਤੇ ਉਸ ਤੋਂ ਬਾਅਦ ਇੰਟਰਵਿਊਆਂ ਦੇਣ ਲਈ ਜਾਂਦਾ ਹੈ। ਪਿਛਲੇ ਛੇ ਸੱਤ ਮਹੀਨਿਆਂ ਤੋਂ ਮਨੋਜ ਦਾ ਬਸ ਇਹੀ ਹੁਣ ਇੱਕ ਕੰਮ ਸੀ। ਉਸਨੇ ਸਵੇਰੇ ਉੱਠਣਾ ਹੁੰਦਾ ਹੈ, ਅਖਬਾਰ ਦੇਖਣਾ ਹੈ ਤੇ ਜਿੰਨੀਆਂ ਵੀ ਐਡਵਰਟਾਈਜ਼ਮੈਂਟਾਂ ਹੁੰਦੀਆਂ ਉਹਨਾਂ ਨੂੰ ਕੱਟ ਕੇ ਇੱਕ ਡਾਇਰੀ ਦੇ ਵਿੱਚ ਚਿਪਕਾ ਲੈਣਾ ਹੁੰਦਾ ਹੈ ਤੇ ਫਿਰ ਉਹ ਤਿਆਰ ਹੋ ਕੇ ਉਹਨਾਂ ਇੰਟਰਵਿਊ ਦੇਣ ਲਈ ਚਲਾ ਜਾਂਦਾ ਹੈ। ਪਰ ਛੇ ਮਹੀਨੇ ਹੋ ਗਏ ਸੀ ਉਸਨੂੰ ਇੰਟਰਵਿਊ ਦਿੰਦੇ ਨੂੰ, ਅਜੇ ਤੱਕ ਉਹਨੂੰ ਕੋਈ ਵੀ ਢੰਗ ਦੀ ਨੌਕਰੀ ਨਹੀਂ ਸੀ ਮਿਲੀ। ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ, ਪਰ ਉਹ ਆਪਣੇ ਮਾਤਾ-ਪਿਤਾ ਦਾ ਦਿਲ ਵੀ ਨਹੀਂ ਸੀ ਦੁਖਾਉਣਾ ਚਾਹੁੰਦਾ। ਉਹ ਆਪਣੀ ਪਰੇਸ਼ਾਨੀ ਨੂੰ ਆਪਣੇ ਤੱਕ ਹੀ ਰੱਖਦਾ ਹੈ। ਆਪਣੇ ਮਾਤਾ-ਪਿਤਾ ਨੂੰ ਉਹ ਇਹ ਕਹਿੰਦਾ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਇੱਥੇ ਨੌਕਰੀ ਮਿਲ ਸਕਦੀ ਹੈ। ਮੈਂ ਚਾਹੁੰਦਾ ਹੈ ਕਿ ਮੈਂ ਮੁੰਬਈ ਜਾ ਕੇ ਆਪਣਾ ਕੈਰੀਅਰ ਬਣਾਵਾਂ। ਮੁੰਬਈ ਬਹੁਤ ਵੱਡਾ ਸ਼ਹਿਰ ਹੈ, ਉੱਥੇ ਮੈਨੂੰ ਜ਼ਰੂਰ ਨੌਕਰੀ ਮਿਲੂਗੀ, ਕਿਉਂਕਿ ਮੁੰਬਈ ਦੇ ਵਿੱਚ ਵੱਡੀਆਂ-ਵੱਡੀਆਂ ਕੰਪਨੀਆਂ ਨੇ। ਉਹਦੇ ਪਾਪਾ ਕਹਿੰਦੇ ਹਨ ਕਿ ਪੁੱਤ, ਜੇ ਤੈਨੂੰ ਇਹ ਲੱਗਦਾ ਕਿ ਮੁੰਬਈ ਦੇ ਵਿੱਚ ਤੈਨੂੰ ਨੌਕਰੀ ਮਿਲ ਸਕਦੀ ਹੈ ਤਾਂ ਤੂੰ ਉੱਥੇ ਚਲਾ ਜਾ, ਸਾਨੂੰ ਇਸ ਗੱਲ ਤੋਂ ਕੋਈ ਪਰੇਸ਼ਾਨੀ ਨਹੀਂ। ਪਿਓ ਦੀ ਆਗਿਆ ਮਿਲਣ ਤੋਂ ਬਾਅਦ ਮਨੋਜ ਮੁੰਬਈ ਆ ਜਾਂਦਾ ਹੈ। ਮੁੰਬਈ ਉਸਦਾ ਇੱਕ ਦੋਸਤ ਰਹਿੰਦਾ ਸੀ, ਜਿਹੜਾ ਕਿ ਉੱਥੇ ਹੀ ਨੌਕਰੀ ਕਰਦਾ ਸੀ।
ਉਹ ਆਪਣੇ ਦੋਸਤ ਨੂੰ ਫੋਨ ਕਰਦਾ ਹੈ ਤੇ ਉਸ ਦਾ ਉਹ ਦੋਸਤ ਵੀ ਇਹੀ ਕਹਿੰਦਾ ਹੈ ਕਿ ਭਾਵੇਂ ਮੈਨੂੰ ਛੋਟੀ ਜਿਹੀ ਨੌਕਰੀ ਮਿਲੀ ਹੈ, ਪਰ ਤੂੰ ਇੱਥੇ ਆ ਜਾ, ਤੂੰ ਮੇਰੇ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ ਹੈ, ਤੈਨੂੰ ਤਾਂ ਆਸਾਨੀ ਨਾਲ ਨੌਕਰੀ ਮਿਲ ਜਾਵੇਗੀ। ਆਪਣੇ ਦੋਸਤ ਦੀ ਇਹ ਗੱਲ ਮੰਨ ਕੇ ਮਨੋਜ ਮੁੰਬਈ ਚਲਾ ਜਾਂਦਾ ਹੈ, ਪਰ ਉੱਥੇ ਜਾ ਕੇ ਵੀ ਉਹਦਾ ਉਹੀ ਰੂਟੀਨ ਰਹਿੰਦਾ ਹੈ, ਕਿਉਂਕਿ ਪਹਿਲਾਂ ਵੱਡੇ ਮਹਾਨਗਰ ਦੇ ਵਿੱਚ ਜਾਣਾ, ਫਿਰ ਉੱਥੇ ਨੌਕਰੀ ਲੱਭਣਾ, ਇਹ ਕੋਈ ਸੌਖੀ ਗੱਲ ਨਹੀਂ ਸੀ। ਮੁੰਬਈ ਵਿੱਚ ਜਾ ਕੇ ਉਸਨੇ ਕਈ ਜਗ੍ਹਾ ਤੇ ਇੰਟਰਵਿਊ ਦਿੱਤੀਆਂ, ਪਰ ਅਜੇ ਤੱਕ ਉਹਨੂੰ ਕੋਈ ਵੀ ਢੰਗ ਦੀ ਨੌਕਰੀ ਨਹੀਂ ਸੀ ਮਿਲੀ। ਇਸੇ ਤਰ੍ਹਾਂ ਤਿੰਨ ਚਾਰ ਮਹੀਨੇ ਬੀਤ ਜਾਂਦੇ ਨੇ, ਪਰ ਇਹਨਾਂ ਤਿੰਨ ਚਾਰ ਮਹੀਨਿਆਂ ਵਿੱਚ ਉਹਨੂੰ ਨੌਕਰੀ ਨਹੀਂ ਸੀ ਮਿਲੀ। ਉਹ ਬੜਾ ਹੀ ਪਰੇਸ਼ਾਨ ਹੁੰਦਾ ਹੈ ਤੇ ਅੱਜ ਵੀ ਸਵੇਰੇ ਨੌਂ ਵਜੇ ਮਨੋਜ ਇੱਕ ਇੰਟਰਵਿਊ ਦੇਣ ਲਈ ਜਾਂਦਾ ਹੈ। ਉਸਨੇ ਪੂਰੀ ਤਿਆਰੀ ਕੀਤੀ ਸੀ, ਪਰ ਫੇਰ ਵੀ ਇੰਟਰਵਿਊ ਦੇ ਵਿੱਚ ਉਹਨੂੰ ਸਿਲੈਕਟ ਨਹੀਂ ਕੀਤਾ ਜਾਂਦਾ। ਉਸਨੂੰ ਨੌਕਰੀ ਤੋਂ ਜਵਾਬ ਮਿਲ ਗਿਆ ਸੀ। ਉਹ ਬਹੁਤ ਹੀ ਜ਼ਿਆਦਾ ਥੱਕਿਆ ਹਾਰਿਆ, ਪਰੇਸ਼ਾਨ ਹੋਇਆ ਘਰ ਵਾਪਸ ਆ ਰਿਹਾ ਹੁੰਦਾ ਹੈ। ਨੌਕਰੀ ਨਾ ਮਿਲਣ ਕਾਰਨ ਮਨੋਜ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਹ ਮੁੰਬਈ ਦੇ ਇੱਕ ਬੱਸ ਸਟੈਂਡ ਤੇ ਖੜ੍ਹ ਜਾਂਦਾ, ਜਿੱਥੇ ਲੋਕਲ ਬੱਸਾਂ ਚੱਲਦੀਆਂ ਨੇ। ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਸਨੂੰ ਇਹ ਲੱਗ ਰਿਹਾ ਸੀ ਕਿ ਮੈਂ ਇੰਨਾ ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਫਿਰਦਾ। ਇੰਨੇ ਨੂੰ ਬੱਸ ਆ ਜਾਂਦੀ ਹੈ ਤੇ ਬੱਸ ਦੇ ਵਿੱਚ ਉਹ ਬੈਠ ਜਾਂਦਾ ਹੈ। ਬੱਸ ਦੇ ਵਿੱਚ ਸਵਾਰੀਆਂ ਆਪੋ ਆਪਣੇ ਮੋਬਾਈਲਾਂ ਦੇ ਵਿੱਚ ਅਤੇ ਗੱਲਾਂ ਬਾਤਾਂ ਦੇ ਵਿੱਚ ਵਿਅਸਤ ਸਨ। ਉਸ ਤੋਂ ਅਗਲੇ ਸਟਾਪ ਤੋਂ ਇੱਕ ਗਰਭਵਤੀ ਔਰਤ, ਜਿਸ ਦੀ ਉਮਰ ਤਕਰੀਬਨ ਤੇਤੀ ਸਾਲ ਦੀ ਹੁੰਦੀ ਹੈ, ਉਹ ਉਸ ਬੱਸ ਦੇ ਵਿੱਚ ਚੜ੍ਹਦੀ ਹੈ। ਮਨੋਜ, ਜਿਹੜਾ ਕਿ ਆਪਣੇ ਹੀ ਖਿਆਲਾਂ ਦੇ ਵਿੱਚ ਗੁੰਮ ਸੀ, ਉਹ ਵੇਖਦਾ ਹੈ ਕਿ ਉਸ ਗਰਭਵਤੀ ਔਰਤ ਨੂੰ ਖੜ੍ਹਾ ਹੋਣਾ ਬਹੁਤ ਮੁਸ਼ਕਲ ਹੋ ਰਿਹਾ ਹੈ। ਔਰਤ ਆਸੇ-ਪਾਸੇ ਨਿਗਾਹ ਮਾਰਦੀ ਹੈ ਕਿ ਕੋਈ ਉਸ ਨੂੰ ਸੀਟ ਮਿਲ ਜਾਵੇ, ਪਰ ਉਸ ਔਰਤ ਨੂੰ ਕੋਈ ਵੀ ਸੀਟ ਖਾਲੀ ਦਿਖਾਈ ਨਹੀਂ ਦਿੰਦੀ। ਉਹ ਕਾਫੀ ਔਖੀ ਖੜ੍ਹੀ ਸੀ, ਕਿਉਂਕਿ ਇੱਕ ਤਾਂ ਗਰਮੀ ਦਾ ਮਹੀਨਾ ਸੀ ਤੇ ਇੱਕ ਉਹ ਸੱਤਵੇਂ ਅੱਠਵੇਂ ਮਹੀਨੇ ਦੀ ਗਰਭਵਤੀ ਲੱਗ ਰਹੀ ਸੀ। ਮਨੋਜ ਨੂੰ ਉਸ ਔਰਤ ਤੇ ਤਰਸ ਆ ਜਾਂਦਾ ਹੈ। ਪਹਿਲਾਂ ਤਾਂ ਉਹ ਇਹ ਦੇਖਦਾ ਹੈ ਕਿ ਕੋਈ ਹੋਰ ਸੀਟ ਛੱਡਦਾ ਜਾਂ ਨਹੀਂ, ਕਿਉਂਕਿ ਉਹ ਆਪ ਬਹੁਤ ਥੱਕਿਆ ਹੋਇਆ ਸੀ। ਪਰ ਜਦੋਂ ਉਸਨੇ ਇਹ ਵੇਖਿਆ ਕਿ ਉਸ ਔਰਤ ਵੱਲ ਕਿਸੇ ਦਾ ਵੀ ਧਿਆਨ ਨਹੀਂ, ਸਾਰੇ ਆਪੋ ਆਪਣੇ ਮੋਬਾਈਲਾਂ ਦੇ ਵਿੱਚ ਮਸਤ ਹਨ। ਉਸ ਤੋਂ ਬਾਅਦ ਮਨੋਜ ਆਪਣੀ ਸੀਟ ਤੋਂ ਉੱਠਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਦੀਦੀ, ਤੁਸੀਂ ਇੱਥੇ ਬੈਠ ਜਾਓ, ਤੁਹਾਨੂੰ ਸੀਟ ਦੀ ਜ਼ਿਆਦਾ ਜ਼ਰੂਰਤ ਹੈ। ਉਹ ਸੀਟ ਤੇ ਬਹਿ ਜਾਂਦੀ ਹੈ। ਮਨੋਜ ਉਹਦੇ ਕੋਲ ਹੀ ਖੜ੍ਹ ਜਾਂਦਾ ਹੈ। ਉਹ ਔਰਤ ਮਨੋਜ ਨੂੰ ਪੁੱਛਦੀ ਹੈ ਕਿ ਤੁਹਾਡਾ ਨਾਮ ਕੀ ਹੈ? ਮਨੋਜ ਉਸ ਨੂੰ ਆਪਣਾ ਨਾਮ ਦੱਸਦਾ ਹੈ। ਨਾਮ ਪੁੱਛਣ ਤੋਂ ਬਾਅਦ ਉਹ ਔਰਤ ਉਸ ਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਕੀ ਕਰਦੇ ਹੋ? ਮਨੋਜ ਕਹਿੰਦਾ ਕਿ ਫਿਲਹਾਲ ਤਾਂ ਮੈਂ ਬੇਰੁਜ਼ਗਾਰ ਹਾਂ, ਮੈਂ ਕਈ ਮਹੀਨਿਆਂ ਤੋਂ ਇੰਟਰਵਿਊਜ਼ ਦੇ ਰਿਹਾ, ਪਰ ਮੈਨੂੰ ਅਜੇ ਤੱਕ ਕੋਈ ਵੀ ਨੌਕਰੀ ਨਹੀਂ ਮਿਲੀ। ਉਹ ਉਸ ਨੂੰ ਦੱਸਦਾ ਹੈ ਕਿ ਮੈਂ ਯੂਪੀ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਇੱਥੇ ਆਇਆ ਹੋਇਆ, ਮੈਂ ਐਮ ਕੌਮ ਕੀਤੀ ਹੈ। ਮੇਰੇ ਪਾਪਾ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੇ ਹੈ, ਉਹ ਛੋਟੀ ਜਿਹੀ ਨੌਕਰੀ ਕਰਦੇ ਹੈ। ਮੈਂ ਬਹੁਤ ਵੱਡੇ ਸੁਪਨੇ ਲੈ ਕੇ ਮੁੰਬਈ ਆਇਆ ਸੀ, ਪਰ ਇੱਥੇ ਆਏ ਨੂੰ ਵੀ ਮੈਨੂੰ ਚਾਰ ਪੰਜ ਮਹੀਨੇ ਹੋ ਗਏ, ਅਜੇ ਤੱਕ ਮੈਨੂੰ ਕੋਈ ਨੌਕਰੀ ਨਹੀਂ ਮਿਲੀ।
ਉਹ ਔਰਤ ਉਸਨੂੰ ਕਹਿਣ ਲੱਗਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਮਿਹਨਤ ਕਰੋ, ਹੌਸਲਾ ਨਾ ਛੱਡੋ, ਇੱਕ ਨਾ ਇੱਕ ਦਿਨ ਤੁਹਾਨੂੰ ਜ਼ਰੂਰ ਹੀ ਬਹੁਤ ਵਧੀਆ ਨੌਕਰੀ ਮਿਲੂਗੀ। ਉਹ ਕਹਿੰਦੀ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਮੈਂ ਨੇੜੇ ਹੀ ਉਤਰਨਾ, ਕਿ ਅਜੇ ਤੱਕ ਤੁਹਾਡਾ ਸਟਾਪ ਨਹੀਂ ਆਇਆ? ਇਹ ਸੁਣ ਕੇ ਮਨੋਜ ਕਹਿੰਦਾ ਹੈ ਕਿ ਨਹੀਂ ਦੀਦੀ, ਅਜੇ ਤਾਂ ਮੈਂ ਕਾਫੀ ਦੂਰ ਜਾਣਾ ਹੈ। ਉਹ ਔਰਤ ਉਸਨੂੰ ਪੁੱਛਦੀ ਹੈ ਕਿ ਫਿਰ ਤੁਸੀਂ ਮੈਨੂੰ ਸੀਟ ਕਿਉਂ ਛੱਡੀ? ਮਨੋਜ ਕਹਿਣ ਲੱਗਦਾ ਹੈ ਕਿ ਤੁਹਾਨੂੰ ਸੀਟ ਦੀ ਜ਼ਿਆਦਾ ਜ਼ਰੂਰਤ ਸੀ, ਮੈਂ ਤਾਂ ਸਿਰਫ ਥੱਕਿਆ ਹੋਇਆ ਸੀ, ਪਰ ਤੁਸੀਂ ਪ੍ਰੈਗਨੈਂਟ ਹੋ। ਮੰਨ ਲਓ ਜੇ ਕਿਤੇ ਬੱਸ ਨੇ ਬ੍ਰੇਕ ਲਾਤੀ ਜਾਂ ਆਸੇ-ਪਾਸੇ ਕੁਝ ਵੱਜ ਗਿਆ, ਫਿਰ ਤੁਹਾਨੂੰ ਤੇ ਤੁਹਾਡੇ ਬੱਚੇ ਨੂੰ ਖਤਰਾ ਹੋ ਸਕਦਾ ਹੈ। ਕੋਈ ਗੱਲ ਨਹੀਂ, ਤੁਸੀਂ ਰਿਲੈਕਸ ਰਹੋ, ਫਿਕਰ ਨਾ ਕਰੋ। ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਕਰਦੇ ਉਸ ਔਰਤ ਦਾ ਸਟਾਪ ਆ ਜਾਂਦਾ ਹੈ। ਉਹ ਕਹਿੰਦੀ ਹੈ ਕਿ ਮੈਂ ਤਾਂ ਬਸ ਇੱਥੇ ਹੀ ਉਤਰਨਾ ਹੈ। ਜਦੋਂ ਉਹ ਜਾਣ ਵਾਲੀ ਹੁੰਦੀ ਹੈ ਤਾਂ ਮਨੋਜ ਕਹਿੰਦਾ ਹੈ ਕਿ ਠੀਕ ਹੈ ਦੀਦੀ, ਤੁਸੀਂ ਆਪਣਾ ਧਿਆਨ ਰੱਖਣਾ ਤੇ ਆਪਣੇ ਬੱਚੇ ਦਾ ਵੀ। ਉਹ ਔਰਤ ਮਨੋਜ ਵੱਲ ਦੇਖਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਹੌਸਲਾ ਨਾ ਹਾਰੀਂ, ਮਿਹਨਤ ਕਰਦਾ ਰਹੀਂ, ਇੱਕ ਨਾ ਇੱਕ ਦਿਨ ਤੈਨੂੰ ਜ਼ਰੂਰ ਬਹੁਤ ਵਧੀਆ ਨੌਕਰੀ ਮਿਲੇਗੀ। ਕਾਫੀ ਅਸੀਸਾਂ ਦਿੰਦੀ ਹੋਈ ਉਹ ਉੱਥੋਂ ਉਤਰ ਜਾਂਦੀ ਹੈ। ਉਸ ਤੋਂ ਬਾਅਦ ਮਨੋਜ ਸੀਟ ਤੇ ਬੈਠ ਜਾਂਦਾ ਹੈ। ਉਸ ਨੂੰ ਬਹੁਤ ਜ਼ਿਆਦਾ ਸਕੂਨ ਮਹਿਸੂਸ ਹੁੰਦਾ ਹੈ। ਉਹਦੀ ਸਾਰੀ ਥਕਾਵਟ ਤੇ ਨੌਕਰੀ ਦੀ ਜੋ ਫਿਕਰ ਹੁੰਦੀ ਹੈ, ਉਹ ਲੱਥ ਜਾਂਦੀ ਹੈ। ਉਸ ਤੋਂ ਬਾਅਦ ਉਹ ਆਪਣੇ ਸਟਾਪ ਤੇ ਉਤਰਦਾ ਹੈ ਤੇ ਆਪਣੇ ਕਮਰੇ ਵਿੱਚ ਆ ਜਾਂਦਾ ਹੈ। ਉਹ ਹਲਕਾ ਹਲਕਾ ਖੁਸ਼-ਖੁਸ਼ ਮਹਿਸੂਸ ਕਰ ਰਿਹਾ ਸੀ। ਜਦੋਂ ਉਸਦਾ ਦੋਸਤ ਆਉਂਦਾ ਹੈ ਤਾਂ ਉਹ ਕਹਿੰਦਾ ਹੈ ਕਿ ਮੈਨੂੰ ਲੱਗਦਾ ਅੱਜ ਤੈਨੂੰ ਨੌਕਰੀ ਮਿਲ ਗਈ। ਮਨੋਜ ਕਹਿੰਦਾ ਕਿ ਨਹੀਂ, ਨੌਕਰੀ ਤਾਂ ਮੈਨੂੰ ਕੋਈ ਨਹੀਂ ਮਿਲੀ, ਪਰ ਮੈਂ ਇੱਕ ਨੇਕੀ ਦਾ ਕੰਮ ਕੀਤਾ ਹੈ। ਮੈਨੂੰ ਇਹ ਲੱਗਿਆ ਵੀ ਜੇ ਅਸੀਂ ਕਿਸੇ ਲੋੜਵੰਦ ਦੀ ਕੋਈ ਮਾੜੀ ਮੋਟੀ ਮਦਦ ਕਰ ਦਿੰਦੇ ਹਾਂ ਤਾਂ ਸਾਨੂੰ ਬਹੁਤ ਸਕੂਨ ਮਿਲਦਾ ਹੈ। ਦੇਖ, ਮੈਂ ਕੋਈ ਪੈਸੇ ਵਾਲਾ ਤਾਂ ਹੈ ਨਹੀਂ, ਮੈਂ ਕਿਸੇ ਦੀ ਪੈਸੇ ਨਾਲ ਮਦਦ ਕਰੂੰ, ਪਰ ਬੱਸ ਦੇ ਵਿੱਚ ਇੱਕ ਕੁੜੀ ਖੜ੍ਹੀ ਸੀ, ਉਹ ਪ੍ਰੈਗਨੈਂਟ ਸੀ, ਮੈਂ ਉਹਨੂੰ ਸੀਟ ਦੇ ਦਿੱਤੀ। ਉਸਨੇ ਮੈਨੂੰ ਕਿੰਨੀਆਂ ਹੀ ਦੁਆਵਾਂ ਦਿੱਤੀਆਂ। ਉਸ ਤੋਂ ਬਾਅਦ ਮਨੋਜ ਆਪਣੇ ਮੰਮੀ ਪਾਪਾ ਨੂੰ ਫੋਨ ਕਰਦਾ ਹੈ ਤੇ ਆਪਣੀ ਮਾਂ ਨੂੰ ਵੀ ਇਹ ਗੱਲ ਦੱਸਦਾ ਹੈ। ਉਸਦੀ ਮਾਂ ਕਹਿੰਦੀ ਹੈ ਕਿ ਪੁੱਤ, ਭਾਵੇਂ ਤੂੰ ਅਜੇ ਪੈਸੇ ਨਹੀਂ ਕਮਾਉਣ ਲੱਗਿਆ, ਪਰ ਮੈਨੂੰ ਇਸ ਗੱਲ ਤੇ ਮਾਣ ਹੈ ਕਿ ਤੇਰੇ ਵਿੱਚ ਸੰਸਕਾਰ ਹਨ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ ਤੇ ਹੁਣ ਇਸ ਗੱਲ ਨੂੰ ਚਾਰ ਸਾਲ ਬੀਤ ਜਾਂਦੇ ਹੈ। ਇਹਨਾਂ ਚਾਰ ਸਾਲਾਂ ਦੇ ਦੌਰਾਨ ਮਨੋਜ ਕਦੇ ਕਿਸੇ ਛੋਟੀ ਜਿਹੀ ਕੰਪਨੀ ਵਿੱਚ ਨੌਕਰੀ ਕਰਦਾ ਹੈ ਤੇ ਕਦੇ ਕਿਸੇ ਹੋਰ ਕੰਪਨੀ ਵਿੱਚ, ਪਰ ਅਜੇ ਤੱਕ ਉਸਨੂੰ ਕੋਈ ਚੱਜ ਦੀ ਨੌਕਰੀ ਨਹੀਂ ਸੀ ਮਿਲੀ। ਉਹ ਨੌਕਰੀ ਸਿਰਫ ਟਾਈਮ ਲਿਮਟ ਦੀ ਹੁੰਦੀ ਸੀ, ਕੋਈ ਛੇ ਮਹੀਨਿਆਂ ਲਈ ਕੰਟਰੈਕਟ ਤੇ ਰੱਖਦਾ ਤੇ ਕੋਈ ਤਿੰਨ ਲਈ। ਉਸ ਦੀ ਤਨਖਾਹ ਵੀ ਬਹੁਤ ਘੱਟ ਸੀ। ਭਾਵੇਂ ਮਨੋਜ ਅਜੇ ਘਰੇ ਪੈਸੇ ਨਹੀਂ ਸੀ ਭੇਜਣ ਲੱਗਿਆ, ਪਰ ਇੰਨਾ ਕੁ ਫਰਕ ਤਾਂ ਜ਼ਰੂਰ ਪੈ ਗਿਆ ਸੀ ਕਿ ਹੁਣ ਉਸਨੇ ਆਪਣੇ ਖਰਚੇ ਆਪ ਕੱਢਣੇ ਸ਼ੁਰੂ ਕਰ ਦਿੱਤੇ ਸਨ। ਉਸਨੂੰ ਇਹ ਲੱਗਦਾ ਸੀ ਕਿ ਇੱਕ ਨਾ ਇੱਕ ਦਿਨ ਤਾਂ ਮੇਰੀ ਮਿਹਨਤ ਜ਼ਰੂਰ ਰੰਗ ਲਿਆਊਗੀ ਤੇ ਮੈਨੂੰ ਕੋਈ ਵਧੀਆ ਨੌਕਰੀ ਮਿਲੂਗੀ। ਇਸ ਗੱਲ ਨੂੰ ਚਾਰ ਸਾਲ ਬੀਤ ਜਾਂਦੇ ਐ। ਅੱਜ ਉਹ ਸਵੇਰੇ ਉੱਠਦਾ ਹੈ, ਅਖਬਾਰ ਲਿਆਉਂਦਾ ਹੈ ਅਤੇ ਅਖਬਾਰ ਲਿਆ ਕੇ ਐਡਵਰਟਾਈਜ਼ਮੈਂਟ ਵਾਲੇ ਪੇਜ ਤੇ ਨਿਗਾਹ ਮਾਰਦਾ ਹੈ। ਪੜ੍ਹਦੇ ਪੜ੍ਹਦੇ ਉਸਨੂੰ ਇੱਕ ਐਡਵਰਟਾਈਜ਼ਮੈਂਟ ਦਿਸਦੀ ਹੈ। ਉਸ ਤੇ ਲਿਖਿਆ ਸੀ ਕਿ ਐਮ ਕੌਮ ਕੀਤੀ ਹੋਵੇ, ਇੱਕ ਕੰਪਨੀ ਦੇ ਵਿੱਚ ਮੈਨੇਜਰ ਦੀ ਲੋੜ ਹੈ।
ਉਸ ਨੂੰ ਇਹ ਲੱਗਦਾ ਹੈ ਕਿ ਇਹ ਨੌਕਰੀ ਤਾਂ ਮੇਰੇ ਲਈ ਹੈ। ਉਹ ਸਾਰੀਆਂ ਸ਼ਰਤਾਂ ਪੜ੍ਹਦਾ ਹੈ। ਉਸ ਤੋਂ ਬਾਅਦ ਤਿਆਰ ਹੋ ਕੇ ਉਸ ਕੰਪਨੀ ਵੱਲ ਚੱਲ ਪੈਂਦਾ ਹੈ। ਉਹ ਬੱਸ ਵਿੱਚ ਬੈਠਾ ਅਰਦਾਸਾਂ ਕਰਦਾ ਸੀ ਕਿ ਮੈਨੂੰ ਇਹ ਨੌਕਰੀ ਮਿਲ ਜਾਵੇ। ਜਲਦੀ ਹੀ ਉਹ ਉਸ ਕੰਪਨੀ ਦੀ ਬਿਲਡਿੰਗ ਦੇ ਵਿੱਚ ਪਹੁੰਚ ਜਾਂਦਾ ਹੈ। ਸਿਕਿਉਰਿਟੀ ਗਾਰਡ ਉਸ ਨੂੰ ਅੰਦਰ ਜਾਣ ਦਿੰਦਾ ਹੈ। ਉਸ ਦੇ ਡਾਕੂਮੈਂਟ ਦੇਖ ਕੇ ਰਿਸੈਪਸ਼ਨਿਸਟ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਤੀਸਰੀ ਮੰਜ਼ਿਲ ਤੇ ਚਲੇ ਜਾਓ। ਤੀਸਰੀ ਮੰਜ਼ਿਲ ਦੇ ਵੇਟਿੰਗ ਰੂਮ ਦੇ ਵਿੱਚ ਕਾਫੀ ਲੋਕ ਬੈਠੇ ਹੁੰਦੇ ਹੈ। ਉਹ ਉਹਨਾਂ ਦੇ ਕੋਲ ਜਾ ਕੇ ਬੈਠ ਜਾਂਦਾ ਹੈ। ਇੱਕ ਇੱਕ ਕਰਕੇ ਸਭ ਦੀ ਵਾਰੀ ਆਉਂਦੀ ਹੈ ਤੇ ਹੁਣ ਮਨੋਜ ਦੀ ਵਾਰੀ ਵੀ ਆ ਗਈ ਸੀ। ਉਹ ਅੰਦਰ ਜਾਂਦਾ ਹੈ। ਜਦੋਂ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਅੱਗੇ ਇੱਕ ਮੈਡਮ ਬੈਠੀ ਸੀ। ਉਹ ਦਰਵਾਜ਼ਾ ਖੋਲ੍ਹਦਾ ਹੈ ਤੇ ਬੜੇ ਹੀ ਸਤਿਕਾਰ ਨਾਲ ਮੈਡਮ ਨੂੰ ਬੁਲਾਉਣ ਲੱਗਦਾ ਹੈ। ਉਸ ਨੂੰ ਇਹ ਲੱਗਦਾ ਹੈ ਕਿ ਇਹ ਔਰਤ ਉਸਨੇ ਕਿਤੇ ਦੇਖੀ ਹੈ, ਪਰ ਉਸ ਨੂੰ ਇਹ ਯਾਦ ਨਹੀਂ ਹੁੰਦਾ ਕਿ ਚਾਰ ਸਾਲ ਪਹਿਲਾਂ ਮੈਂ ਇਸ ਔਰਤ ਨੂੰ ਸੀਟ ਛੱਡੀ ਸੀ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ ਸਗੋਂ ਉਹੀ ਸੀ ਜਿਹਨੂੰ ਮਨੋਜ ਨੇ ਚਾਰ ਸਾਲ ਪਹਿਲਾਂ ਆਪਣੀ ਸੀਟ ਛੱਡੀ ਹੁੰਦੀ ਸੀ। ਉਹ ਕਹਿੰਦੀ ਹੈ ਕਿ ਹੈਲੋ ਮਨੋਜ। ਉਹ ਹੈਰਾਨ ਹੁੰਦਾ ਹੈ ਕਿ ਇਹਨੂੰ ਮੇਰਾ ਨਾਮ ਕਿਵੇਂ ਪਤਾ ਹੈ। ਉਹ ਕਹਿੰਦਾ ਹੈ ਕਿ ਮੈਡਮ, ਤੁਹਾਨੂੰ ਮੇਰਾ ਨਾਮ ਕਿਵੇਂ ਪਤਾ ਲੱਗਿਆ? ਤਾਂ ਉਹ ਕਹਿਣ ਲੱਗਦੀ ਹੈ ਕਿ ਤੁਹਾਡੀ ਡਾਕੂਮੈਂਟ ਫਾਈਲ ਤੋਂ ਪਤਾ ਲੱਗਿਆ ਹੈ। ਉਹ ਮਨੋਜ ਨੂੰ ਕਹਿਣ ਲੱਗਦੀ ਹੈ ਕਿ ਇਹ ਜੌਬ ਤੁਹਾਡੇ ਲਈ ਹੈ, ਤੁਸੀਂ ਕੱਲ੍ਹ ਤੋਂ ਜੁਆਇਨ ਕਰ ਸਕਦੇ ਹੋ। ਮਨੋਜ ਹੈਰਾਨ ਹੁੰਦਾ ਹੈ ਤੇ ਪੁੱਛਦਾ ਹੈ ਕਿ ਮੈਡਮ, ਤੁਸੀਂ ਮੇਰੇ ਡਾਕੂਮੈਂਟ ਵੀ ਚੈੱਕ ਨਹੀਂ ਕੀਤੇ ਤੇ ਮੇਰੇ ਤੋਂ ਕੁਝ ਪੁੱਛਿਆ ਵੀ ਨਹੀਂ, ਫਿਰ ਤੁਸੀਂ ਇਹ ਕਿਵੇਂ ਕਹਿ ਸਕਤਾ ਕਿ ਇਹ ਜੌਬ ਮੇਰੇ ਲਈ ਹੈ? ਉਸ ਤੋਂ ਪਹਿਲਾਂ ਵੀ ਤਾਂ ਕਿੰਨੇ ਲੋਕ ਆ ਕੇ ਗਏ ਨੇ, ਤੁਸੀਂ ਮੈਨੂੰ ਸਿੱਧਾ ਹੀ ਕਹਿ ਦਿੱਤਾ ਕਿ ਤੁਸੀਂ ਸਿਲੈਕਟ ਹੋ। ਉਹ ਔਰਤ ਕਹਿਣ ਲੱਗਦੀ ਹੈ ਕਿ ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਹੈ। ਚਾਰ ਸਾਲ ਪਹਿਲਾਂ ਮੈਂ ਇੱਕ ਬੱਸ ਦੇ ਵਿੱਚ ਸਫ਼ਰ ਕਰ ਰਹੀ ਸੀ। ਅਸਲ ਵਿੱਚ ਮੈਂ ਆਪਣੇ ਘਰ ਤੋਂ ਆਪਣੀ ਕੰਪਨੀ ਦੇ ਵਿੱਚ ਜਾ ਰਹੀ ਹੁੰਦੀ ਹਾਂ ਤੇ ਉਸ ਦਿਨ ਅਚਾਨਕ ਮੇਰੇ ਡਰਾਈਵਰ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਉਹ ਬਿਮਾਰ ਹੋ ਜਾਂਦਾ ਹੈ। ਮੈਨੂੰ ਬੱਸ ਰਾਹੀਂ ਜਾਣਾ ਪੈਂਦਾ ਹੈ। ਮੈਂ ਕਦੇ ਵੀ ਬੱਸ ਵਿੱਚ ਜਾਣ ਦੀ ਹਿਚਕਚਾਹਟ ਨਹੀਂ ਮੰਨੀ ਸੀ, ਪਰ ਉਸ ਦਿਨ ਬਹੁਤ ਜ਼ਿਆਦਾ ਗਰਮੀ ਸੀ ਤੇ ਪ੍ਰੈਗਨੈਂਟ ਹੋਣ ਕਾਰਨ ਮੇਰੀ ਹਾਲਤ ਵੀ ਥੋੜ੍ਹੀ ਜਿਹੀ ਖਰਾਬ ਸੀ। ਜਿਸ ਬੱਸ ਵਿੱਚ ਮੈਂ ਚੜ੍ਹੀ ਸੀ, ਉਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਬੈਠਾ ਸੀ ਜਿਹੜਾ ਕਿ ਬੇਰੁਜ਼ਗਾਰ ਸੀ। ਉਸ ਮੁੰਡੇ ਨੇ ਮੈਨੂੰ ਆਪਣੀ ਸੀਟ ਛੱਡ ਦਿੱਤੀ। ਉਸ ਮੁੰਡੇ ਨਾਲ ਗੱਲ ਕਰਕੇ ਮੈਨੂੰ ਬੜਾ ਹੀ ਸਕੂਨ ਮਿਲਿਆ। ਉਹ ਬੜਾ ਹੀ ਇਮਾਨਦਾਰ ਸੀ। ਉਹਨੇ ਮੈਨੂੰ ਆਪਣੀ ਯੋਗਤਾ ਵੀ ਦੱਸੀ ਤੇ ਨਾਮ ਵੀ ਦੱਸਿਆ। ਮੈਂ ਤਾਂ ਇਹੀ ਕਹਿੰਦੀ ਹਾਂ ਕਿ ਕਿਸੇ ਦੀ ਡਾਕੂਮੈਂਟ ਫਾਈਲ ਦੇਖਣ ਤੋਂ ਪਹਿਲਾਂ ਜੇ ਸਾਨੂੰ ਇਹ ਪਤਾ ਲੱਗ ਜੇ ਕਿ ਇਨਸਾਨ ਇਮਾਨਦਾਰ ਹੈ, ਉਹਦੇ ਵਿੱਚ ਨੈਤਿਕ ਗੁਣ ਨੇ, ਤਾਂ ਉਹ ਜ਼ਰੂਰ ਹੀ ਇੱਕ ਚੰਗਾ ਇਨਸਾਨ ਹੋਵੇਗਾ। ਦੂਜੀ ਗੱਲ ਫਾਈਲ ਦੀ ਮੈਂ ਵੇਖ ਲਈ ਹੈ, ਤੇਰੇ ਵਧੀਆ ਨੰਬਰ ਨੇ। ਮਨੋਜ ਉਹ ਪੂਰੀ ਗੱਲ ਸੁਣ ਕੇ ਸਮਝ ਜਾਂਦਾ ਹੈ ਕਿ ਮੈਡਮ ਮੇਰੀ ਹੀ ਗੱਲ ਕਰ ਰਹੇ ਨੇ। ਉਹ ਕਹਿੰਦਾ ਕਿ ਮੈਡਮ, ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਅਜੇ ਤੱਕ ਯਾਦ ਕਰੀ ਬੈਠੇ ਹੋ। ਉਹ ਕਹਿਣ ਲੱਗਦੀ ਹੈ ਕਿ ਮੈਂ ਯਾਦ ਕਿਵੇਂ ਨਾ ਕਰਾਂ, ਇੱਕ ਔਰਤ ਜਦੋਂ ਗਰਭਵਤੀ ਹੁੰਦੀ ਹੈ ਤਾਂ ਕੌਣ ਉਹਦੇ ਨਾਲ ਕਿਹੋ ਜਿਹਾ ਵਿਵਹਾਰ ਕਰਦਾ ਹੈ, ਉਹ ਚੰਗੀ ਤਰ੍ਹਾਂ ਯਾਦ ਰੱਖਦੀ ਹੈ। ਤੂੰ ਮੈਨੂੰ ਸੀਟ ਛੱਡੀ ਸੀ, ਇਹ ਕੋਈ ਛੋਟੀ ਗੱਲ ਨਹੀਂ ਸੀ।
ਉਸ ਟਾਈਮ ਮੇਰੇ ਲਈ ਸੀਟ ਲੈਣੀ ਕਿੰਨੀ ਜ਼ਰੂਰੀ ਸੀ, ਇਹ ਮੈਨੂੰ ਪਤਾ ਹੈ। ਕਿਸੇ ਨੂੰ ਹੋਰ ਨੂੰ ਮੇਰੇ ਤੇ ਤਰਸ ਨਹੀਂ ਆਇਆ। ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਬੈਠੀਆਂ ਸਨ, ਪਰ ਤੇਰੇ ਵਿੱਚ ਨੈਤਿਕ ਗੁਣ ਸੀ। ਉਸ ਤੋਂ ਬਾਅਦ ਮੈਨੂੰ ਤੇਰੇ ਨਾਲ ਗੱਲਬਾਤ ਕਰਕੇ ਵੀ ਪਤਾ ਲੱਗਿਆ ਕਿ ਤੈਨੂੰ ਨੌਕਰੀ ਦੀ ਲੋੜ ਹੈ। ਦੇਖ, ਉਸ ਦਿਨ ਮੈਂ ਤੈਨੂੰ ਕਿਹਾ ਸੀ ਕਿ ਮਿਹਨਤ ਕਰਦਾ ਰਹੀਂ। ਮੈਂ ਚਾਹੁੰਦੀ ਸੀ ਕਿ ਉਸ ਤੋਂ ਬਾਅਦ ਮੈਂ ਤੈਨੂੰ ਮਿਲਾਂ, ਪਰ ਉਸ ਦਿਨ ਮੇਰੇ ਤੋਂ ਇੱਕ ਗਲਤੀ ਹੋ ਗਈ ਕਿ ਮੈਂ ਤੇਰੇ ਤੋਂ ਨੰਬਰ ਨਹੀਂ ਲਿਆ ਤੇ ਨਾ ਹੀ ਤੂੰ ਮੇਰੇ ਤੋਂ ਨੰਬਰ ਲਿਆ। ਮਨੋਜ ਦੱਸਦਾ ਹੈ ਕਿ ਉਸ ਤੋਂ ਬਾਅਦ ਮੈਂ ਕਈ ਥਾਵਾਂ ਤੇ ਕੰਟਰੈਕਟ ਬੇਸ ਤੇ ਜੌਬ ਕੀਤੀ, ਜਿਸ ਵਿੱਚ ਤਨਖਾਹ ਬਹੁਤ ਘੱਟ ਸੀ, ਪਰ ਅੱਜ ਜਦੋਂ ਮੈਂ ਇਹ ਐਡਵਰਟਾਈਜ਼ਮੈਂਟ ਪੜ੍ਹੀ ਤਾਂ ਮੇਰਾ ਮਨ ਖੁਸ਼ ਹੋ ਗਿਆ। ਮੈਂ ਇਹੀ ਅਰਦਾਸਾਂ ਕਰ ਰਿਹਾ ਸੀ ਕਿ ਮੈਨੂੰ ਇਹ ਜੌਬ ਮਿਲ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਉਹ ਕਹਿਣ ਲੱਗਦੀ ਹੈ ਕਿ ਨਹੀਂ ਮਨੋਜ, ਧੰਨਵਾਦ ਵਾਲੀ ਗੱਲ ਨਹੀਂ, ਤੁਸੀਂ ਇਹ ਡਿਜ਼ਰਵ ਕਰਦੇ ਹੋ। ਮੇਰੀ ਕੰਪਨੀ ਵਿੱਚ ਜਿੰਨੇ ਵੀ EMPLOYEES ਨੇ, ਬਹੁਤ ਮਿਹਨਤੀ ਤੇ ਇਮਾਨਦਾਰ ਨੇ। ਦੇਖ, ਇਹ ਜਿਹੜੀ ਮੈਨੇਜਰ ਦੀ ਪੋਸਟ ਹੈ, ਉਹਦੇ ਵਾਸਤੇ ਜੋ ਮੈਂ ਵਿੱਦਿਅਕ ਯੋਗਤਾ ਕਹੀ ਸੀ, ਉਹ ਤੂੰ ਪੂਰੀ ਕਰਦਾ ਹੈ। ਤੇ ਸਭ ਤੋਂ ਵੱਡੀ ਗੱਲ ਕਿ ਮੈਨੂੰ ਵੀ ਤੈਨੂੰ ਦੁਬਾਰਾ ਮਿਲਣ ਦਾ ਮੌਕਾ ਮਿਲ ਗਿਆ। ਉਹ ਮਨੋਜ ਨੂੰ ਦੱਸਦੀ ਹੈ ਕਿ ਜਦੋਂ ਮੇਰੇ ਬੇਟੇ ਦਾ ਜਨਮ ਹੋਇਆ ਸੀ ਤਾਂ ਵੀ ਮੈਂ ਤੈਨੂੰ ਬਹੁਤ ਯਾਦ ਕੀਤਾ ਸੀ। ਅੱਜ ਮੇਰਾ ਬੇਟਾ ਚਾਰ ਸਾਲ ਦਾ ਹੋ ਗਿਆ। ਮੈਂ ਆਪਣੇ ਬੇਟੇ ਨੂੰ ਵੀ ਇਹੀ ਸਿਖਾਉਂਦੀ ਰਹਿੰਦੀ ਹਾਂ ਕਿ ਪੁੱਤ, ਵੱਡਾ ਹੋ ਕੇ ਇੱਕ ਵਧੀਆ ਇਨਸਾਨ ਬਣਨਾ ਹੈ। ਜੇ ਤੂੰ ਵੱਡਾ ਹੋ ਕੇ ਦੂਜਿਆਂ ਦੀ ਤਕਲੀਫ ਨੂੰ ਦੇਖ ਕੇ ਉਹਦੀ ਮਦਦ ਕਰੇਂਗਾ ਤਾਂ ਮੈਨੂੰ ਇਸ ਗੱਲ ਤੇ ਮਾਣ ਹੋਊ ਕਿ ਮੈਂ ਤੇਰੀ ਪਰਵਰਿਸ਼ ਸਹੀ ਕੀਤੀ ਹੈ। ਉਸ ਤੋਂ ਬਾਅਦ ਮਨੋਜ ਖੁਸ਼ੀ-ਖੁਸ਼ੀ ਆਪਣੇ ਕਮਰੇ ਵਿੱਚ ਜਾਂਦਾ ਹੈ ਤੇ ਅਗਲੇ ਦਿਨ ਆ ਕੇ ਆਪਣੀ ਨੌਕਰੀ ਜੁਆਇਨ ਕਰ ਲੈਂਦਾ ਹੈ। ਉਸ ਨੂੰ ਪੱਚੀ ਹਜ਼ਾਰ ਰੁਪਏ ਸੈਲਰੀ ਤੇ ਰੱਖਿਆ ਜਾਂਦਾ ਹੈ। ਤਿੰਨ ਚਾਰ ਮਹੀਨਿਆਂ ਵਿੱਚ ਹੀ ਉਸ ਦੀ ਪੋਸਟ ਬਦਲ ਦਿੱਤੀ ਜਾਂਦੀ ਹੈ। ਉਸ ਨੂੰ ਮੈਨੇਜਰ ਤੋਂ ਉੱਪਰ ਕਰ ਦਿੱਤਾ ਜਾਂਦਾ ਹੈ, ਮਤਲਬ ਉਸ ਨੂੰ ਪ੍ਰਮੋਟ ਕਰ ਦਿੱਤਾ ਜਾਂਦਾ ਹੈ। ਹੁਣ ਉਸ ਦੀ ਸੈਲਰੀ ਪੈਂਤੀ ਹਜ਼ਾਰ ਕਰ ਦਿੱਤੀ ਗਈ ਸੀ। ਕਰਦੇ ਕਰਦੇ ਦੋ ਤਿੰਨ ਸਾਲਾਂ ਵਿੱਚ ਹੀ ਉਹ ਕੰਪਨੀ ਦੀ ਸਭ ਤੋਂ ਵੱਡੀ ਪੋਸਟ ਤੇ ਪਹੁੰਚ ਜਾਂਦਾ ਹੈ। ਕੰਪਨੀ ਦੀ ਸਭ ਤੋਂ ਵੱਡੀ ਪੋਸਟ ਉਸ ਨੂੰ ਮਿਲ ਜਾਂਦੀ ਹੈ। ਉਹ ਔਰਤ ਉਸ ਕੰਪਨੀ ਦੀ ਮਾਲਕ ਸੀ ਤੇ ਉਸ ਤੋਂ ਬਾਅਦ ਜੇ ਕੋਈ ਕੰਪਨੀ ਨੂੰ ਸੰਭਾਲਣ ਵਾਲਾ ਸੀ ਤਾਂ ਉਹ ਸੀ ਮਨੋਜ। ਮਨੋਜ ਦੀ ਇਮਾਨਦਾਰੀ ਤੇ ਉਹਦੇ ਚੰਗੇ ਸੁਭਾਅ ਨੇ ਸਾਰੇ EMPLOYEES ਨੂੰ ਕੀਲ ਲਿਆ, ਖਾਸ ਕਰਕੇ ਕੰਪਨੀ ਦੀ ਮਾਲਕਣ ਨੂੰ। ਹੁਣ ਮਨੋਜ ਆਪਣੇ ਮਾਂ-ਬਾਪ ਨੂੰ ਵੀ ਪੈਸੇ ਭੇਜਦਾ ਹੈ ਤੇ ਆਪਣਾ ਖਰਚਾ ਵੀ ਕੱਢਦਾ ਹੈ। ਉਸ ਦੀ ਸੈਲਰੀ ਬਹੁਤ ਵਧੀਆ ਹੋ ਚੁੱਕੀ ਹੈ। ਉਸ ਦਿਨ ਤੋਂ ਬਾਅਦ ਮਨੋਜ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੋ ਗਿਆ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।